Back to our channel. ਅੱਜ ਅਸੀਂ ਚੱਲੇ ਹਾਂ ਬਾਜ਼ਾਰ ਕਿਉਂਕਿ ਮੇਰੀ ਛੋਟੀ ਗੁੜੀਆ ਦਾ ਕੀ ਆ ਕੀ ਕੀ ਲੈਣ ਚੱਲੇ ਹੁਣ ਆਪਾਂ?
Birthday. ਕੇਕ।
ਤੇ ਉਹਦੇ ਲਈ ਸੂਟ ਹੈ ਨਾ।
ਹਾਂਜੀ।
ਤੇ ਚਲੋ ਅਸੀਂ ਚੱਲਦੇ ਹਾਂ ਬਾਜ਼ਾਰ, ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਉੱਥੇ ਜਾ ਕੇ ਦਿਖਾਵਾਂਗਾ।
ਅੱਜ ਮੌਸਮ ਕਲੀਅਰ ਹੈ।
ਉਹ ਥੋੜਾ ਹੀ ਮੀਂਹ ਪਿਆ ਸੀ।
ਕੀ ਕਰਦੀ ਹੈ ਇਹ? ਹਾਏ ਮੇਰਾ ਸੋਹਣਾ ਟਿੱਡਾ ਹੈ।
ਹੈਂਡਲ ਤੇ ਪਾ ਲਓ।
ਓਏ ਰਿਮੀ ਦਿਖਾਈ, ਸੋਹਣਾ ਲੱਗਦਾ, ਸੋਹਣਾ ਲੱਗਦਾ, ਮੂੰਹ 'ਚ ਨਹੀਂ ਪਾਉਣੀ ਹੈਗੀ। ਚਲੋ ਚੱਲੀਏ ਫਿਰ ਆਪਾਂ ਬਾਜ਼ਾਰ ਨੂੰ।
ਬਾਹ ਉਹਦੇ ਵਿੱਚ ਪਾ ਲਓ।
ਮੌਸਮ ਕਲੀਅਰ ਆ ਨਾ, ਹੁਣ ਠੰਡਾ ਜਿਹਾ ਹੋ ਗਿਆ। ਪਹਿਲਾਂ ਕੇਕ ਲੈ ਲਈਏ ਜਾਂ ਸੂਟ ਲੈ ਲਈਏ?
ਪਹਿਲਾਂ ਸੂਟ ਲੈ ਕੇ।
ਆਓ ਪਹਿਲਾਂ ਸੂਟ ਦੇਖ ਲੈਂਦੇ ਆ ਨਾ। ਪਾਏ ਕਰੀ ਜਾਂਦੀ ਹੈ।
ਬਾਏ।
ਚਲੋ
ਚਲੋ ਆ ਇੱਥੋਂ ਤੱਕ ਹੋਣਾ ਪੈਣਾ।
ਫੋਨ ਲੈਣਾ?
ਮੈਨੂੰ ਆਏ ਸੀ ਵੀ ਬਲੈਕ 'ਚ ਕੁਝ ਮਿਲ ਜੇ ਅੱਜ। ਚਲੋ ਚੱਕਿਓ। ਇਹ ਕੀ ਕਹਿੰਦੀ ਆ ਹੁਣ? ਕੀ ਆਹ ਦੇ ਸੂਟ ਲੈ ਲਿਆ, ਆਹ ਦੇ ਸੂਟ। ਹਾਏ ਵਾਓ, ਚਲੋ ਚਲੋ ਚੱਲੀਏ ਫਿਰ।
ਉਹ ਬਾਪੂ ਉਹ
ਆਹ ਦੇਖੋ।
ਕਰਤਾ।
ਹਾਂ ਕਿਵੇਂ ਲੱਗੇ ਫਿਰ?
ਠੀਕ ਹੈ।
ਇਹਦੇ ਨਾਂ ਕਿੱਥੇ ਲਿਖਿਆ ਜਾਊਗਾ?
ਇਹਦੇ ਨੇਮ ਇੱਥੇ ਲਿਖਿਆ ਜਾਊਗਾ। ਕਿੰਨਾ ਕਿਹੜਾ ਨਾਮ ਨਾਮ
ਨਹੀਂ, ਇਹ ਤੇ ਉਰੇ ਰਹਿਮਤ ਲਿਖਣਾ ਸੀਗਾ ਜਾਂ ਤਾਂ ਹੈਂ ਇੱਥੇ ਲਿਖ ਦਿਓ ਫਿਰ।
ਰਹਿਮਤ ਇੱਥੇ ਲਿਖਿਆ ਜਾਣਾ, ਫਰੰਟ ਤੇ ਲਿਖਿਆ ਜਾਊਗਾ ਰਹਿਮਤ। ਹਾਂਜੀ, ਲਿਖਾ ਦਾਂ ਜੀ।
ਹਾਂ, ਰਹਿਮਤ ਕੌਰ ਹੈ ਨਾ।
ਰਹਿਮਤ ਆ ਰਹੀ।
ਡਬਲ।
ਆਹ ਫੁੱਲ ਜਿਹਾ ਨਹੀਂ ਮੈਨੂੰ ਸੋਹਣਾ ਲੱਗਿਆ।
ਰਹਿਣ ਦੇ, ਹੁਣ ਲੈ ਲੈ ਤੂੰ ਤਾਂ ਕਰਤਾ ਉਹਨਾਂ ਨੂੰ।
ਕਿੰਨਾ ਸੋਹਣਾ ਹੈ ਮੰਮੀ, ਹੱਥ ਲਾਇਆ।
ਨਾ ਨਾ ਪੁੱਤ,
ਹੱਥ ਲਾ।
ਮਗਰ ਪੈ ਜਾਣਾ
ਕਿਹਦੇ ਮਗਰ ਪੈ ਜਾਣਾ?
ਖਾਣ ਨੂੰ।
ਅਸੀਂ ਹੁਣ ਚੱਲੇ ਆ ਨਾਨਕਸਰ ਮੱਥਾ ਟੇਕਣ।
ਆਈ, ਸਾਨੂੰ ਰਾਤ ਬਹੁਤ ਜ਼ਿਆਦਾ ਹੋ ਗਈ ਹੈ।
ਰੈਂਸ ਰਿਲਾਇੰਸ ਹੈ।
ਸਾਨੂੰ ਰਾਤ ਬਹੁਤ ਜ਼ਿਆਦਾ ਹੋ।
ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਨਾਨਕਸਰ ਦੇ। ਉਹ ਖਰਾਬ ਕਰਨ ਵਾਲਾ ਕੰਮ ਹੈ।
ਉਹ ਗਾਂਹ ਤੋਂ ਮਿਲਦੀ ਹੈ ਨਾ ਡੱਬੇ।
ਆਹੋ, ਗਾਂਹ ਤੋਂ ਮਿਲ ਜਾਂਦੇ ਆ।
ਮਮਾ ਪਏ ਆ, ਦੇਖੋ, ਆ ਲੈ ਲਓ।
ਆਹ ਦੇ ਆਹ ਆਹੀ ਲੈ ਲਈਏ ਫਿਰ। ਇਹ ਕਿੰਨੇ ਦਾ ਭੈ- ਭੈਣੇ? ਇੱਕ ਸੌ ਤੀਹ ਦਾ। ਆਹੀ ਲੈ ਲੈਂਦੇ ਆ, ਆਹ ਦੇ ਪੈਕ ਕੀਤਾ ਹੋਇਆ। ਹਾਂਜੀ ਭੈਣੇ, ਲੱਡੂ ਲੈਣੇ ਆ।
ਕਿੰਨੇ ਦਾ?
ਇੱਕ ਸੌ ਤੀਹ ਦਾ। ਲਓ ਜੀ, ਆਪਾਂ ਪਹੁੰਚ ਗਏ ਨਾਨਕਸਰ। ਅੱਜ ਮੇਰੀ ਬੇਟੀ ਦਾ ਜਨਮ ਦਿਨ ਸੀ ਤੇ ਇਸ ਕਰਕੇ ਅਸੀਂ ਨਾਨਕਸਰ ਆਏ ਹਾਂ ਮੱਥਾ ਟੇਕਣ। ਲਿਆਓ ਮੈਨੂੰ ਫੜਾਓ।
ਕੋਈ ਨਾ, ਮੂਹਰੇ ਟੰਗ ਲੈਣਾ।
ਸਾਨੂੰ ਇੱਥੇ ਤਾਰ ਦਿਓ, ਇੱਥੇ ਹੀ ਖੜਾ ਦਿੰਦੇ ਆ ਸਕੂਟਰੀ।
ਕਿੱਥੇ?
ਇੱਥੇ ਲਾ ਦਿਓ ਕਿਤੇ, ਇੱਥੇ ਲਾ ਦਿਓ, ਇੱਥੇ ਲਾ ਦਿਓ, ਇੱਧਰ ਹੀ ਅੰਦਰ ਤੁਰ ਕੇ ਚੱਲਦੇ ਆ।
ਉਧਰ ਲਾਉਣੀ ਆ।
ਬੋਲ ਨਹੀਂ ਲੈਣੀ ਹੁੰਦੀ, ਆਪਾਂ ਬਾਬਾ ਜੀ ਚੱਲੀਏ ਉਹਦੇ।
ਹਾਂ ਹਾਂ
ਆ ਜਾਓ ਪੁੱਤ,
ਹਾਂ ਯਾਰ, ਇਹ ਫਿਰ ਇਹਦੇ ਬਾਰੇ ਗੱਲ ਨਾ ਕੱਲ ਫ੍ਰੀ ਹੋ ਕੇ ਸਵੇਰੇ ਹੀ ਕਰੂੰਗਾ ਮੈਂ ਤੇਰੇ ਨਾਲ ਗੱਲ। ਮੱਥਾ ਟੇਕਣਾ ਆਉਣਾ ਤਾਂ ਮੈਂ ਕਿਹਾ ਮੱਥਾ ਟੇਕ ਮੱਥਾ ਟੇਕਣ ਆਉਣਾ ਹੁੰਦਾ। ਹਾਂ, ਸਵੇਰੇ ਕਰ ਲਈ।
ਚਲੋ।
ਭੋਰਾ ਸਾਹਿਬ ਸੱਚਖੰਡ। ਆ ਜਾਓ।
ਲੱਡੂ ਦੀ ਭੁੱਖ ਲੱਗੀ।
ਇੱਧਰ ਆ ਜਾਓ। ਇੱਥੇ ਬਾਹਰ ਹੀ ਮੱਥਾ ਟੇਕ ਲਓ।
ਜਨਮ ਜਨਮ ਕੀ ਸੋਈ ਜਾਗੀ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ। ਪਾਇ ਲਗੂ ਪ੍ਰਾਨ ਕੋ ਮਨ ਨਿਰਮਲ ਕਰ ਸਿਕਿਆ, ਹਰ ਸਿੰਜੇ ਸਦਾ ਸੰਜੋਰ।
ਮੈਨੂੰ ਤਾਂ ਲਿਆਣ ਦਿੰਦੀ। ਕੀ ਕਹਿੰਦੀ ਆ ਹੁਣ ਇਹ?
ਹਰ ਬਿਨ ਰਹਿ ਨ ਸਕੈ।
ਹੈ? ਹੈਲੋ, ਮੈਂ ਕਿਹਾ ਉਰੇ ਜਿਹੜਾ ਸ਼ੇਰ ਹੁੰਦਾ ਸੀਗਾ, ਹੈ?
ਕਿੱਥੇ ਗਿਆ ਸ਼ੇਰ?
ਚੱਕ ਤਾਂ ਹਨਾ ਇਹਨਾਂ ਨੇ। ਮੈਂ ਕਿਹਾ ਚੱਕ ਤਾਂ ਹਨਾ ਸ਼ੇਰ ਇੱਥੋਂ।
ਸਾਰੇ ਪਾਸੇ ਚੱਕ ਤੇ।
ਕਿਉਂ?
ਪਤਾ ਨਹੀਂ, ਉੱਥੇ ਬਾਹਰ ਸੀ, ਅੰਦਰ ਕਰਤੇ। ਹੈਲੋ ਕਰ ਲਓ ਤੁਸੀਂ, ਹੈਲੋ ਕਰ ਲਓ ਤੁਸੀਂ।
ਹੈਲੋ ਕਰ ਲੋ। ਹੈਲੋ। ਹਗੀ ਕਰ ਲੋ, ਹਗੀ।
ਅੱਗੇ ਕਰ ਲਓ।
ਹਗੀ ਕਰ ਲੋ, ਪਾਰ ਕਰ ਲੋ, ਪਾਰ ਕਰ ਦੋ।
ਤੁਸੀਂ ਮਸਾ ਮੇਚ ਬਰਾਬਰ ਜਿਹੀ ਦੀ ਮਿਲੀ ਹੈ।
ਨਹੀਂ, ਮੈਂ ਵੀਡੀਓ ਬਣਾ ਲਈ। ਚਲੋ ਫੇਰ ਕਰ ਦੋ, ਮਿੱਠੀ ਕਰ ਦੋ ਦੀਦੀ, ਮਿੱਠੀ ਕਰ ਦੋ।
ਉੱਚੀ ਕਰ ਦੇ।
ਕਰ ਲੋ।
ਪਹਿਲੇ ਨਹੀਂ, ਉਹ ਕਹਿੰਦੀ ਪਹਿਲਾਂ ਹੈਲੋ ਕਰਨੀ ਆ।
ਉਹ ਕਹਿੰਦੀ ਉਹ ਖਾਂਦੀ ਆ। ਅੱਛਾ, ਆ ਦੀਦੀ ਨੂੰ ਆ ਦੇ ਦੋ।
ਉੱਚੀ ਕਰ ਦੇ।
ਆ ਦੇ ਦੋ।
ਦੀਦੀ ਨੂੰ।
ਕਿੱਥੇ ਕਰ ਦੋ, ਕਿੱਥੇ ਕਰ ਦੋ।
ਯਾਰ, ਧੱਕੇ ਨਾ ਕਰਾਈ। ਨਹੀਂ।
ਲੈ।
ਓਕੇ, thank you.
ਚੰਗਾ, ਬਾਏ ਕਰ ਦੋ ਫਿਰ। ਲੰਗਰ ਛਕਣਾ। ਕਿਰਪਾ ਕਰਿਓ ਮਾਲਕਾ, ਤੰਦਰੁਸਤੀਆਂ ਬਖਸ਼ਿਓ ਸਭ ਨੂੰ, ਅੰਨ ਧਨ ਬਰਕਤਾਂ ਦਿਓ, ਸਭ ਦੇ ਘਰ ਰਾਜੀ ਖੁਸ਼ੀ ਰਹਿਣ। ਆਜੋ, ਚੱਲੀਏ ਚੱਲੀਏ, ਅੱਜ ਵਾਪਸ ਚੱਲੀਏ।
ਗੁਰੂ ਨਾਨਕ ਦਰਸ਼ਨ ਦੇਣਾ ਮੇਰਾ ਮਨ ਲੋਚ ਰਿਹਾ ਨਾਨਕ।
ਕੀ ਲੈਣਾ?
ਕੁਛ ਵੀ ਦੇਖੋ, ਮੈਨੂੰ ਪਸੰਦ ਆ ਗਿਆ। ਮੰਮੀ, ਆ ਦੇਖੋ।
ਹੂੰ, ਸੋਹਣਾ ਵਾ।
ਜੋ ਫਿਰ ਮੰਮਾ, ਆ ਦੇਖੋ।